ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ 27 ਤਰੀਕ ਤੋਂ ਹੜ੍ਹ ਪੀੜਤਾਂ ਦੇ ਲੋਕਾਂ ਦੇ ਨਾਲ ਸੇਵਾ ਕਰ ਰਹੇ ਆ ਜੀ, ਸਾਡੇ ਦੂਰੋਂ ਦੂਰੋਂ ਵੀਰ ਜਿਹੜੇ ਪਹੁੰਚ ਰਹੇ ਆ ਸੇਵਾ ਲੈ ਕੇ। ਅਸੀਂ ਕਹਿੰਦੇ ਵੀ ਇਸ ਏਰੀਆ 'ਚ ਬਹੁਤ ਜ਼ਿਆਦਾ ਸੇਵਾ ਆ ਚੁੱਕੀ ਹੈ। ਭਰਾਓ, ਜਿਹੜੇ ਸੇਵਾ ਲੈ ਕੇ ਆ ਰਹੇ ਆ, ਸੜਕਾਂ ਤੇ ਨਾ ਫੜਾਓ ਜੀ। ਜਿਹੜੇ ਸੜਕਾਂ ਤੇ ਸਮਾਨ ਫੜ ਰਹੇ ਆ, ਉਹ ਫਰੋਡ ਆ। 100-100 ਕਿਲੋਮੀਟਰ ਪਿੱਛੋਂ ਆਣ ਕੇ ਸਾਡੇ ਕੋਲ, ਅਸੀਂ ਅੱਜ ਸਵੇਰ ਦੇ ਇਹੋ ਕੰਮ ਕਰ ਰਹੇ ਆ। 23 ਬੰਦੇ ਆਪਾਂ ਸਵੇਰੇ ਫੜ ਚੁੱਕੇ ਇੱਥੇ।
ਜਥੇਦਾਰ ਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗੁਰਭੇਜ ਸਿੰਘ, ਪਿੰਡ ਜੱਟਾ ਜੀ ਮੇਰਾ।
ਅੱਛਾ ਜੀ, ਤੇ ਅੱਜ ਜਿਹੜੇ ਸਮਾਜ ਸੇਵੀ ਤੁਸੀਂ ਇਹ ਕੰਮ ਕਰ ਰਹੇ ਆ ਔਰ ਜਿਹੜੇ ਇੱਥੇ ਤੁਸੀਂ ਬਹੁਤ, ਮੈਂ 27 ਤਰੀਕ ਤੋਂ ਆਰੰਭ ਕੀਤਾ ਸੇਵਾ ਤੁਸੀਂ, ਤੇ ਇੱਕ ਜਿਹੜਾ ਦੂਜਾ ਆਰੇ ਲੈ ਕੇ ਨਜਾਇਜ਼ ਜਿਹੜਾ ਖੜਦੇ ਆ, ਖਿੱਚੋਤਾਈ ਕਰਦੇ ਆ ਰਾਸ਼ਨ ਨੂੰ, ਉਹਦੇ ਬਾਰੇ ਕੰਟਰੋਲ ਕਰ ਰਹੇ ਜੀ?
ਅਸੀਂ ਜੀ ਇਹੋ ਹੀ ਅੱਜ ਪੁੱਛਿਆ, ਸਾਡੇ ਪਿੰਡਾਂ ਦਾ ਨਾਂ ਆ ਰਿਹਾ ਵੀ ਬਹੁਤ ਰਾਸ਼ਨ ਵੰਡਿਆ ਜਾ ਰਿਹਾ, ਜਿਹੜੇ ਜ਼ਿਮੀਂਦਾਰਾਂ ਨੂੰ ਲੋੜ ਨਹੀਂ ਉਹ ਨਹੀਂ ਲੈ ਰਹੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਨੇ ਨਹੀਂ ਲੈ ਰਹੇ, ਕਿਉਂਕਿ ਉਹ ਸ਼ਰਮ ਦੇ ਮਾਰੇ ਨਹੀਂ ਲੈ ਰਹੇ ਵੀ ਕੀ ਚੀਜ਼ਾਂ ਲਈਏ ਆਪਾਂ। ਜਿਨ੍ਹਾਂ ਨੂੰ ਨਹੀਂ ਜ਼ਰੂਰਤ, ਜਿੱਦਾਂ ਪਿੱਛੋਂ ਮੰਨ ਲਓ ਇੱਥੇ ਆਪਣੇ ਕੁਝ ਛੋਟੀਆਂ ਕੌਮਾਂ ਰਾਜ ਸਿੱਖ ਸਿੰਘ ਜਿਹੜੇ ਰਹਿੰਦੇ ਆ, ਉਹਨਾਂ ਨੇ ਪਿੱਛੋਂ ਆਪਣੇ ਦੂਰੋਂ ਦੂਰੋਂ ਰਿਸ਼ਤੇਦਾਰ ਬੁਲਾਏ ਹੋਏ ਆ। ਇਹਨਾਂ ਕੱਲੇ ਕੱਲੇ ਅੱਡੇ ਸਾਂਭੇ, 2-2 ਕਿੱਲੇ ਤੇ, 1.5-1.5 ਕਿੱਲੇ ਤੇ, ਛੋਟੇ ਬੱਚੇ ਲੈ ਕੇ, ਵੱਡੇ ਬੱਚੇ ਲੈ ਕੇ, ਰਾਤ ਨੂੰ ਅਸੀਂ ਸ਼ਾਮ ਨੂੰ ਵੇਹਨੇ ਆ 10-10 ਕੁਇੰਟਲ ਰਾਸ਼ਨ ਜਿਹੜਾ ਇਕੱਠਾ ਕਰਕੇ ਪਿੱਛੇ ਲੈ ਕੇ ਜਾ ਰਹੇ ਆ। ਅੱਜ ਸਵੇਰ ਦੇ ਆਪਾਂ ਇਹੋ ਕੰਮ ਕਰ ਰਹੇ ਆ, ਪੂਰੀ ਟੀਮ ਹੈ ਜੱਟੇ ਦੀ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਇਹ ਜਿਹੜਾ ਰਾਸ਼ਨ ਇਹ ਨਜਾਇਜ਼ ਲੈ ਕੇ ਜਾ ਰਹੇ ਆ?
ਆਪਾਂ ਜੀ ਬੰਦੇ ਤੋਂ ਪਛਾਣ ਕੇ, ਸਾਡੇ ਕੋਲ ਵੀਡੀਓ ਵੀ ਆਪਾਂ ਬਣਾਈਆਂ ਨੇ। ਆਪਾਂ ਸਾਰਿਆਂ ਦੀਆਂ ਵੀਡੀਓ, ਬੰਦਾ ਪਛਾਣ ਕੇ ਆਪਾਂ ਰੋਕਦੇ ਹਾਂ, ਕਿਹੜਾ ਪਿੰਡ ਹੈ, ਉਹ ਫਿਰ ਅਲੱਗ ਦੱਸਦਾ ਪਿੰਡ ਕਿਹੜਾ ਹੈ। ਝੂਠੇ ਨੂੰ ਦੱਸਦਾ, ਝੂਠ ਉਹ ਉਸ ਵੇਲੇ ਪਛਾਣਿਆ ਜਾਂਦਾ ਵੀ ਇਹ ਝੂਠ ਮਾਰ ਰਿਹਾ। ਜਦੋਂ ਆਪਾਂ ਉਹਨਾਂ ਨੂੰ ਫੜਿਆ, ਆਪਾਂ ਨੋਟ ਕੀਤਾ ਉਹਨਾਂ ਦੇ ਰਾਸ਼ਨ ਕੁਇੰਟਲ ਕੁਇੰਟਲ, 2-2 ਕੁਇੰਟਲ ਰਾਸ਼ਨ ਆ ਕੋਲ। ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਿਸੇ ਨੂੰ ਕੁਛ ਨਹੀਂ ਕਿਹਾ, ਵੀਡੀਓ ਬਣਾ ਕੇ ਆਪਾਂ ਛੱਡ ਰਹੇ ਹਾਂ। ਕੁਛ ਬੰਦਿਆਂ ਦਾ ਆਪਾਂ ਸਵੇਰੇ ਰਾਸ਼ਨ ਲਵਾਇਆ ਸੀ, ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਦੇ ਚੁੱਕੇ ਆ ਆਪਾਂ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
9417780185।
ਤੁਸੀਂ ਦੇ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਮੇਨ ਰੋਡ ਆ ਜਿਹੜਾ ਇੱਥੇ ਚੱਲ ਰਿਹਾ ਧੰਨ ਧੰਨ ਬੁੱਢਾ ਸਾਹਿਬ ਜੀ ਤੋਂ। ਇਹ ਜੱਟਾ ਪਸੀਆ ਪਿੰਡ ਖਲੋਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਔਰ ਜਦੋਂ ਦਾ ਹੜ੍ਹ ਪੀੜਤਾਂ ਦਾ ਜਿਹੜਾ ਪਰਿਵਾਰਾਂ ਦਾ ਇਹ ਬਹੁਤ ਉਹਨਾਂ ਦਾ ਜ਼ੋਰ ਸਮੱਗਰੀ ਉਹਨਾਂ ਨੂੰ ਪਹੁੰਚਾ ਰਹੇ ਆ। ਕਹਿੰਦੇ ਨੇ ਪੰਜਾਬੀ ਪੰਜਾਬੀਆਂ ਦਾ ਜਿਹੜਾ ਪੰਜਾਬ ਆ ਉਹਨਾਂ ਦੀ
ਵਿਖਾ ਦਿਓ, ਵਿਖਾ ਦਿਓ ਵੀ, ਵਿਖਾ ਦਿਓ ਬਾਹਰ।
ਹਰ ਮਦਦ ਕਰ ਰਹੇ ਆ ਔਰ ਦੇਖਿਆ ਜਾਏ ਜੋ ਆ ਰਿਹਾ ਸਮੱਗਰੀ ਬਾਹਰੋਂ ਲੈ ਕੇ ਜਾ ਰਹੇ ਆ, ਉਹਨਾਂ ਦੀ ਲੈ ਤੁਸੀਂ ਅਸੀਂ ਦਿਖਾ ਰਹੇ ਆ।
ਇਹਨਾਂ ਦਾ ਬਾਹਰੋਂ।
ਇਹ ਆ ਜੀ ਧਰਮਕੋਟ ਆ, ਜਿਹੜਾ ਗੱਗੋਮਾਹਲ ਤੋਂ ਅੱਗੇ ਪੈਂਦਾ 15-20 ਕਿਲੋਮੀਟਰ ਜਾ ਕੇ। ਧਰਮਕੋਟੋਂ ਇਹ ਆਏ ਨੇ, ਜੋ ਜੱਟਾ ਪਛੀਆ ਸ਼ਹਿਜ਼ਾਦੇ ਤੋਂ ਲੈ ਕੇ ਰਸਦ ਪਾਣੀ ਲੈ ਕੇ ਚੱਲੇ ਨੇ। ਔਰ ਇਹ ਸਮਾਜ ਸੇਵੀ ਜਿਹੜਾ ਇੱਥੇ ਰੁਕ ਕੇ ਕਰਮ ਕਰ ਰਹੇ, ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਚਾਹੀਦੀ ਆ ਰਸਦ ਪਾਣੀ। ਔਰ ਜੇ ਬਾਹਰੋਂ ਕੋਈ 10-20 ਕਿਲੋਮੀਟਰ ਤੇ ਆ ਕੇ ਜਾਂਦੇ ਆ, ਇਹ ਉਹਨਾਂ ਦੀ ਜਾਂਚ ਕਰ ਰਹੇ ਆ ਵੀ ਕਿੱਥੋਂ ਆ ਰਹੇ ਜੇ। ਪੜਤਾਲ ਕਰਨ ਤੋਂ ਬਾਅਦ ਇਹ ਉਹਨਾਂ ਨੂੰ ਰਸਦ ਪਾਣੀ ਖੜਨ ਦੀ। ਸਮਾਜ ਸੇਵੀ ਦਾ ਸਭ ਤੋਂ ਵੱਡਾ ਇਹ ਕੰਮ ਆ। ਜੇ ਉੱਘੇ ਸਮਾਜ ਸੇਵਕ ਨੇ, ਇਹਨਾਂ ਦਾ ਕਰਮ ਇਹ ਆ ਕਿ ਹਰ ਇੱਕ ਨੂੰ ਪੁੱਛਦੇ, ਬੜੇ ਪਿਆਰ ਦੇ ਨਾਲ ਪੁੱਛ ਕੇ ਕਿ ਕਿੱਥੋਂ ਆਏ ਜੇ, ਅਗਰ ਜ਼ਰੂਰਤ ਹੈ ਜੇ ਲਾਗੋਂ ਤੇ ਲੈ ਜਾਓ, ਅਗਰ ਦੂਰੋਂ ਆਏ ਤਾਂ ਉਹਨਾਂ ਦੇ ਅਸੀਂ ਜਿਹਨੂੰ ਜ਼ਰੂਰਤਮੰਦ ਉਹ ਰਸਦ ਪਾਣੀ ਲੈ ਕੇ ਉਹਨੂੰ ਦੇ ਰਹੇ ਆ। ਜੋ ਵਧੀਆ ਕਰਮ ਕਰ ਰਹੇ ਆ ਔਰ ਸ਼ਲਾਘਾਯੋਗ ਕੰਮ ਕਰ ਰਹੇ ਆ।
ਵਿਸ਼ੇਸ਼ ਰਿਪੋਰਟ।
ਹੈਂ? ਔਰ ਜੋ ਅੱਜ ਪ੍ਰੈਸ ਦੀ ਟੀਮ ਸਾਡੀ ਚੱਲੀ ਸੀ ਔਰ ਇੱਥੋਂ ਰਮਦਾਸ ਗੁਰੂ ਮਹਾਰਾਜ ਦੀ ਨਗਰੀ ਤੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਮਾਧਾਂ ਦਾ ਇੱਥੇ ਦੇਖਿਆ, ਬਹੁਤ ਪਿੱਛੋਂ ਦੇਖ ਕੇ ਆਇਆ, ਫਤਿਹਗੜ੍ਹ ਚੂੜੀਆਂ ਤੋਂ ਇੰਨੀ ਹਾਲਤ ਹੈ ਕਿ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਖਤਮ ਹੋ ਗਈ ਔਰ ਜਿਹੜਾ ਨੁਕਸਾਨ ਹੋ ਚੁੱਕਾ ਹੈ, ਹਰਜਾਨਾ ਜਿਹੜਾ ਸਰਕਾਰ ਤੋਂ ਇਹ ਵੀ ਕਈ ਥਾਂ ਮੰਗ ਕੀਤੀ। ਕੱਲ੍ਹ ਅਸੀਂ ਸ਼ਹਿਜ਼ਾਦੇ ਪਿੰਡ ਸੀ ਉੱਥੇ ਵੀ ਜਿਹੜਾ ਹਰਜਾਨਾ ਹੋ ਚੁੱਕਾ ਸਾਡਾ ਸਰਕਾਰ ਪੂਰਤੀ ਕਰੇ, ਜੋ ਸਾਡਾ ਵਾਕਫ ਕਬਜ਼ੇ ਤੌਰ ਤੇ ਜੋ ਅਸੀਂ ਕਾਬਜ਼ ਹੈ ਜ਼ਮੀਨ ਦੇ, ਉਹ ਹਿਸਾਬ ਨਾਲ ਸਾਨੂੰ ਜੋ ਬੈਨੀਫਿਟ ਹੈ, ਜੋ ਮੁਆਵਜ਼ਾ ਦਿੱਤਾ ਜਾਵੇ। ਕੱਲ੍ਹ ਉੱਥੇ ਵਕੀਲ ਸਾਹਿਬ ਸੀ ਨਾਨਕ ਭੱਟੀ ਜੀ, ਆਪਾਂ ਗੱਲ ਕਰਦੇ ਹਾਂ।
ਆਉਣ ਵਾਲਾ ਜਿਹੜਾ ਟਾਈਮ ਹੈ ਸਾਡੇ ਤੇ ਆਉਣ ਵਾਲਾ, ਸਾਨੂੰ ਬੰਨਾਂ ਦੀ ਮਿੱਟੀ ਦੀ ਜ਼ਰੂਰਤ ਹੈ, ਸਾਨੂੰ ਮਿੱਟੀ ਦੀ ਜ਼ਰੂਰਤ ਆ। ਬੰਨ੍ਹ ਬਚ ਜਾਣ ਜਿਹੜੇ, ਜਿਹੜਾ ਸਿੱਧਾ ਰਾਵੀ ਦਰਿਆ ਵਗ ਰਿਹਾ ਪਿੰਡ ਜੱਟਾ, ਪਛੀਆ, ਸ਼ਹਿਜ਼ਾਦਾ, ਨਿੱਸੋਗੀ, ਸਿੰਘੋਗੀ, ਪੰਜ ਗਰਾਈਆਂ, ਇਸ ਵੇਲੇ ਸਿੱਧਾ ਦਰਿਆ ਵਗ ਰਿਹਾ, ਨਹੀਂ ਤੇ ਦਿਖਾ ਸਕਦੇ ਹੋ। ਸਿੱਧਾ ਦਰਿਆ, ਫਸਲਾਂ ਖਤਮ ਹੋ ਚੁੱਕੀਆਂ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਸਾਨੂੰ ਮਿੱਟੀ ਪਹੁੰਚਾਈ ਜਾਵੇ, ਡੀਜ਼ਲ ਪਹੁੰਚਾਇਆ ਜਾਵੇ ਤੇ ਜੋ ਵੀ ਜ਼ਰੂਰਤਾਂ ਸਾਡੀਆਂ ਜ਼ਰੂਰਤਾਂ ਏ, ਸਾਨੂੰ ਪੁੱਛ ਕੇ ਹੀ ਚੀਜ਼ਾਂ ਨਾ ਵੀਰਿਓ ਲੈ ਕੇ ਆਓ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਮਾਨ ਹੋ ਗਿਆ। ਜੋ ਵੀ ਵੀਰ ਲੈ ਕੇ ਆਉਂਦਾ ਤੇ ਘਰ ਭਰਤੀ ਪਹੁੰਚਾਇਆ ਜਾਵੇ, ਸੜਕ ਤੇ ਨਾ ਪਹੁੰਚਾਇਆ ਜਾਵੇ ਜੀ। ਇੱਥੇ ਲੋਟੂ ਪਾਰਟੀਆਂ ਜ਼ਿਆਦੀਆਂ ਹੋ ਚੁੱਕੀਆਂ ਏ, ਜਿਹੜੀਆਂ ਲੁੱਟ ਕੇ ਲੈ ਕੇ ਜਾ ਰਹੀਆਂ ਏ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਮਿਲ ਨਹੀਂ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।